ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇ ਦੇ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਧਾਰੋਵਾਲੀ ਦੇ ਸ਼ਮਸ਼ਾਨ ਘਾਟ ਤੋਂ ਬਵੰਜਾ ਸਾਲਾਂ ਔਰਤ ਦੀ ਲਾਸ਼ ਬਰਾਮਦ ਹੋਈ ਹੈ। ਇਲਾਕੇ ਵਿੱਚ ਸਨਸਨੀ ਇਹ ਫੈਲ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਧਾਰੋਵਾਲੀ ਦੇ ਸਰਪੰਚ ਰਜਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਔਰਤ ਦੀ ਸ਼ੱਕੀ ਹਾਲਾਤਾਂ ਵਿੱਚ ਲਾਸ਼ ਪਈ ਹੋਈ ਸੀ, ਜਿਸ ਨੂੰ ਸੋਟੇ ਕੁੱਤੇ ਨੋਚ ਰਹੇ ਸਨ। ਇਸ ਦੀ ਤੁਰੰਤ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਨੂੰ ਸੂਚਨਾ ਦੇ ਦਿੱਤੀ ਗਈ ਸੀ। ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ। ਮ੍ਰਿਤਕ ਔਰਤ ਦੀ ਪਹਿਚਾਣ ਕੁਲਜੀਤ ਕੌਰ ਪਤਨੀ ਲਖਬੀਰ ਸਿੰਘ ਵਾਸੀ ਪਿੰਡ ਭਾਗੋਵਾਲ ਵਜੋਂ ਹੋਈ ਹੈ। ਉਧਰ ਮੌਕੇ ਤੇ ਪਹੁੰਚੇ ਮ੍ਰਿਤਕ ਦੇ ਵਾਰਸਾਂ ਨੇ ਦੱਸਿਆ ਕਿ ਉਹ ਬੀਤੇ ਕੱਲ ਘਰੋਂ ਕਹਿ ਕੇ ਗਈ ਸੀ ਕਿ ਮੈਂ ਬਟਾਲੇ ਚੱਲੀ ਹਾਂ, ਉਹ ਪਰ ਉਹ ਘਰ ਵਾਪਸ ਨਹੀਂ ਆਈ ਤੇ ਪੁਲਿਸ ਅਧਿਕਾਰੀਆਂ ਤੋਂ ਮਿਲੀ ਸੂਚਨਾ ਤੇ ਉਹ ਧਾਰੋਵਾਲੀ ਦੇ ਸ਼ਮਸ਼ਾਨ ਘਾਟ ਵਿੱਚ ਪਹੁੰਚ ਕੇ ਲਾਸ਼ ਦੀ ਸ਼ਨਾਖਤ ਕੀਤੀ ਗਈ ਹੈ। ਮ੍ਰਿਤਕ ਦੇ ਘਰ ਵਾਲੇ ਲਖਬੀਰ ਸਿੰਘ ਅਤੇ ਪਰਿਵਾਰਕ ਮੈਂਬਰਾਂ ਨੇ ਸ਼ੱਕ ਜਤਾਇਆ ਹੈ ਕਿ ਕੁਲਜੀਤ ਕੌਰ ਦੀ ਕਿਸੇ ਨੇ ਹੱਤਿਆ ਕਰਕੇ ਉਸ ਦੀ ਲਾਸ਼ ਪਿੰਡ ਧਾਰੋਵਾਲੀ ਦੇ ਸ਼ਮਸ਼ਾਨ ਘਾਟ ਵਿੱਚ ਸੁੱਟੀ ਹੋਈ ਹੈ। ਇਸ ਮੌਕੇ ਉਹਨਾਂ ਪੰਜਾਬ ਪੁਲਿਸ ਤੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਮੌਤ ਤੇ ਅਸਲੀ ਕਾਰਨਾਂ ਦਾ ਪਤਾ ਲਗਾਇਆ ਜਾਵੇ। ਇਸ ਮਾਮਲੇ ਨੂੰ ਲੈ ਕੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਐਸਐਚਓ ਲਖਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਧਾਰੋਵਾਲੀ ਦੇ ਸ਼ਮਸ਼ਾਨ ਘਾਟ ਚੋਂ ਬਵੰਜਾ ਸਾਲਾਂ ਅਨ- ਸਾਲਾਂ ਦੀ ਇਹ ਜਿਹੜੀ ਲਾਸ਼ ਬਰਾਮਦ ਹੋਈ ਹੈ। ਅ, ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੇ ਗਏ ਬਿਆਨਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਲਾਸ਼ ਦਾ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਵੀ ਕਰਵਾਇਆ ਜਾਵੇਗਾ।
ਕਾਰਨ ਦਾ ਹੁਣ ਪੱਕਾ ਪਤਾ ਨਹੀਂ ਲੱਗਣ ਡਿਆ। ਹੁਣ ਤੇ ਆਪਣਾ ਘਰੋਂ ਤੇ ਆਏ ਆ ਤੇ
ਘਰੋਂ ਕਦੋਂ ਆਏ ਸੀ?
ਤੇ ਤਿੰਨ ਵਜੇ
ਕੱਲ।
ਕੱਲ
ਤੇ ਮਤਲਬ ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰਨ ਕੀ ਮੌਤ ਕਿ
ਸ਼ਾਮੀ। ਮੌਤ ਦੇ ਤੇ ਸਾਨੂੰ ਤਾਂ ਲੱਗਦਾ ਵੀ ਕਿਸੇ ਨੇ ਕੀਤੀ ਆ।
ਕਿੱਥੋਂ ਹੀ ਮਤਲਬ ਇਹ ਉੱਥੋਂ ਬੈਠੇ, ਭਾਗੋਵਾਲ ਤੋਂ ਬੈਠੇ?
ਭਾਗੋਵਾਲ ਤੋਂ।
ਤੇ ਤੁਸੀਂ ਪਤਾ ਨਹੀਂ ਕਿੱਦਾਂ ਕੱਲ੍ਹ ਦਾ ਇਹਦੀ ਰਿਪੋਰਟ ਰਿਪੋਰਟ ਲਿਖਾਈ ਹੈ ਜੀ ਕੋਈ ਗੁੰਮਸ਼ੁਦਗੀ?
ਮੈਂ ਪਤਾ ਕੀਤਾ ਨਹੀਂ ਅਸੀਂ ਤੇ। ਨਾ ਨਾ ਕੋਈ ਨਹੀਂ ਕੀਤੀ। ਉਹ ਤੇ ਸਵੇਰੇ ਮਤਲਬ ਸਾਨੂੰ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਤੇ ਉਮਰ ਕਿੰਨੀ ਕੁ ਲੱਗਦਾ ਇਹਨਾਂ ਦੀ?
ਉਮਰ ਆਪਣਾ ਹੋਣੀ ਹੈ ਕੋਈ ਪਝੱਤਰ ਪਚਵੰਜਾ ਸਾਲ ਹੋਣੀ।
ਮੌਕੇ ਤੇ ਪੁਲਿਸ ਨੂੰ ਤੁਸੀਂ ਬਿਆਨ ਬਿਆਨ ਕਲਮਬੰਦ ਕਰਾਇਆ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਬਸ ਤੋਂ
ਕੀ ਮੰਗ ਕਰਦੇ ਹੋ ਆਏ ਜੀ?
ਮੰਗ ਸਾਚੇ ਤਾਂ ਪਤਾ ਲੱਗੇ ਸਾਨੂੰ ਵੀ ਕੀ ਇਨਸਾਫ ਚਾਹੀਦਾ ਸਾਨੂੰ ਵੀ ਇਹਦਾ ਪਤਾ ਲੱਗੇ ਵੀ ਕੀ ਕਾਰਨਾਂ ਕਰਕੇ ਮੌਤ ਹੋਈ ਹੈ ਜੀ।
ਕਿੰਨੇ ਬੱਚੇ ਕਿੰਨੇ ਆ?
ਦੋ ਲੜਕੇ।
ਸਾਨੂੰ ਤੇ ਸਵੇਰੇ ਮੇਰੇ ਕੋਲ ਪਿੰਡ ਦੇ ਦੋ ਜਣੇ ਜੰਗਲ ਪਾਣੀ ਆਏ ਸੀ ਤੇ ਉਹ ਹੱਥ ਲੱਗੇ ਧੋਣ, ਇੱਥੋਂ ਨਲਕਾ ਹੈ ਅੰਦਰ, ਤੇ ਨਲਕੇ ਤੋਂ ਬਾਹਰੋਂ ਆਣ ਕੇ ਤੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ, ਉਹ ਫਿਰ ਪਿੰਡ ਚਲੇ ਗਏ। ਉਹਨਾਂ ਫੋਨ ਕੀਤਾ ਮੈਨੂੰ, ਮੈਂ ਫਿਰ ਪੁਲਿਸ ਨੂੰ ਦੱਸਿਆ ਤੇ ਉਹ ਆਏ ਨੇ। ਹੁਣ ਪਤਾ ਲੱਗਾ ਵੀ ਉਹ ਭਾਗੋ ਵਾਲੇ ਦੀ ਜਨਾਨੀ ਆ। ਉੱਥੇ ਫੋਨ ਕੀਤਾ ਭਾਗੋ ਵਾਲੇ, ਫਿਰ ਉਹਦੇ ਅਜੇ ਵਾਰਸ ਆ ਰਹੇ ਨੇ, ਆਏ ਨਹੀਂਗੇ, ਆਉਣਗੇ ਤੇ ਹੁਣ ਪਤਾ ਲੱਗੇਗਾ। ਬਾਅਦ ਹੀ ਮੂਧੀ ਪਈ ਸੀ ਉਹ, ਜਦੋਂ ਆਪਾਂ ਆਏ ਆ ਲਾਗੇ ਚੁੰਨੀ ਪਈ ਸੀ ਤੇ ਕੁੱਤੇ ਇੱਕ ਨੇ ਕਤੂਰੇ ਸੀ, ਉਹ ਡੇ ਸੀ ਛੇੜ ਖਾਣ ਖੂਣ ਨੂੰ, ਉਹ ਨੱਕ ਤੇ ਵੱਢ ਕੇ ਨਾ ਦੰਦੀਆਂ ਉਹ ਖਾਦਾ ਕੁੱਤੇ ਨੇ, ਇੱਕ ਨੇ ਨੱਕ ਤੇ ਜ਼ਖਮ ਹੋਇਆ ਕੁੱਤੇ ਨੇ ਕੀਤਾ। ਉਹ ਕੁੱਤੇ ਕੱਤੇ ਤੇ ਹਾਂ ਭਜਾ ਦਿੱਤੇ ਆਣ ਕੇ ਸਵੇਰੇ ਤੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ।
ਪੁਲਿਸ ਆਈ ਹੈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ ਜੀ, ਸਵੇਰ ਦੀ ਇੱਥੇ ਪੁਲਿਸ।
ਕਿੰਨੀ ਕੁ ਉਮਰ ਦੀ ਲੱਗਦੀ ਹੈ?
ਪੰਜਾਹ ਸਾਲ ਦੇ ਏੜ ਗੇੜ ਹੈ ਜੀ।
ਅਹ ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਾਰੋਵਾਲੀ ਤੋਂ ਕਿ ਧਾਰੋਵਾਲੀ ਦੇ ਸ਼ਮਸ਼ਾਨ ਘਾਟ 'ਚ ਇੱਕ ਔਰਤ ਦੀ ਲਾਸ਼ ਹੈ। ਅਸੀਂ ਅਹ, ਮੌਕੇ ਤੇ ਪੁੱਜੇ ਹਾਂ। ਉਸ ਔਰਤ ਦੇ ਵਾਰਸ ਵੀ ਪਹੁੰਚ ਗਏ, ਲਖਵੀਰ ਸਿੰਘ son of Karam Singh.
ਔਰਤ ਦਾ ਸਰ ਕੀ ਨਾਂ ਹੈ ਜੀ?
Kuljit Kaur ji.
ਤੇ ਸਰ, ਕੀ ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਉਹ ਇੰਜ ਲੱਗਦਾ ਵੀ ਜਿਵੇਂ ਨਾ ਲ- ਔਰਤ ਜਿਹੜੀ ਉਹ ਡਿਪਰੈਸ਼ਨ 'ਚ ਸੀ ਪਰਿਵਾਰ ਮੁਤਾਬਕ, ਤੇ ਬਾਕੀ ਇਹਦਾ ਪੋਸਟਮਾਰਟਮ ਕਰਵਾ ਰਹੇ ਉਹਨਾਂ ਦੀ ਸਟੇਟਮੈਂਟ ਮੁਤਾਬਕ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਕੋਈ ਬਵੰਜਾ ਤਰਵੰਜਾ ਸਾਲ।